ਮੇਰੀ ਧੀ ਬੜੀ ਤੜਫੀ ਹੋਣੀ ਹੈ। ਪਤਾ ਨਹੀਂ ਕਿਵੇਂ ਉਸ ਕੰਜਰ ਨੇ ਉਹਦੇ ਸਵਾਸ ਕੱਢੇ ਹੋਣੇ ਆ। ਮੇਰੇ ਸਾਹਮਣੇ ਬੰਦੇ ਨੂੰ ਏਦਾਂ ਹੀ ਤੜਫਾਣਾ ਉਹਨੂੰ।
ਵਾਹਿਗੁਰੂ ਵਾਹਿਗੁਰੂ।
ਨਾ ਰੋ, ਨਾ ਰੋ, ਨਾ ਰੋ, ਤੇ ਤੂੰ ਰੋਣ ਲੱਗ ਗਿਆ।
ਨਹੀਂ, ਨਹੀਂ, ਨਹੀਂ।
ਬੇਹੋਸ਼ ਹੋ ਗਈ ਸੀ ਉੱਥੇ, ਬੇਹੋਸ਼ ਹੋ ਗਈ ਸੀ।
ਹੁਣ ਤਾਂ ਫਾਂਸੀ ਦੀ ਸਜ਼ਾ ਹੀ ਦਿਵਾਣੀ ਆ ਉਹਨੂੰ ਕੰਜਰ ਨੂੰ।
ਗਿਆ ਮੇਰਾ ਇੰਨਾ ਸੋਹਣਾ ਬੱਚਾ। ਕੀ ਕਸੂਰ ਸੀ ਉਹਦਾ ਮੇਰੀ ਬੱਚੀ ਦਾ?
ਨਿਸ਼ਾ, ਚੁੱਪ ਹੋ ਜਾ ਬੇਟੇ, ਰੁਕ। ਗੱਲ ਸੁਣ, ਗੱਲ ਸੁਣ, ਚੁੱਪ ਹੋ ਜਾ।
ਨਾ, ਨਾ,
ਮੈਂ ਕੀ ਕਰਾਂਗੀ?
ਨਾ, ਨਾ ਭੈਣ, ਨਾ।
ਮੈਂ ਕੀ ਕਰਾਂਗੀ ਮੈਂ ਇਕੱਲੀ? ਹਾਏ, ਮੈਂ ਕੀ ਕਰਾਂਗੀ?
ਬੇਟੇ, ਸਾਰੇ ਵੀਰ ਤੇਰੇ ਨਾਲ ਨੇ, ਸਾਰਾ ਪੰਜਾਬ, ਸਾਰਾ ਇੰਡੀਆ ਤੇਰੇ ਨਾਲ ਹੈ, ਸਾਰੇ ਭੈਣ ਭਰਾ ਤੇਰੇ ਨਾਲ ਨੇ।
ਸਿਰ ਤੇ ਹੱਥ ਰੱਖ, ਮੈਂ ਭਰਾ ਵਾਂ ਛੋਟਾ, ਮੇਰਾ ਤੇਰੇ ਨਾਲ ਵਾਅਦਾ ਹੈ। ਭਰਾ ਦਾ ਸਿਰ ਤੇ ਹੱਥ ਰੱਖ ਤੇ ਅਰਦਾਸ ਕਰੀਂ ਵੀ ਮਹਾਰਾਜ ਤੇਰੇ ਭਰਾ ਨੂੰ ਬਲ ਬਖਸ਼ਣ, ਉਹਨੂੰ ਟੰਗਾਂਗੇ ਆਪਾਂ।
ਹਾਂ, ਉਹਨੂੰ ਸਜ਼ਾ ਦਿਵਾਣੀ ਦਿਵਾਣੀ।
ਉਹਨੂੰ ਉਹੀ ਮਿਲੇ, ਉਹੀ ਸਜ਼ਾ ਮਿਲੇ।
ਮੇਰੀ ਧੀ ਬੜੀ ਤੜਫੀ ਹੋਣੀ ਹੈ। ਪਤਾ ਨਹੀਂ ਕਿਵੇਂ ਉਸ ਕੰਜਰ ਨੇ ਉਹਦੇ ਸਵਾਸ ਕੱਢੇ ਹੋਣੇ ਆ। ਮੇਰੇ ਸਾਹਮਣੇ ਬੰਦੇ ਨੂੰ ਏਦਾਂ ਹੀ ਤੜਫਾਣਾ ਉਹਨੂੰ।
ਵਾਹਿਗੁਰੂ।
ਮੈਨੂੰ ਤਾਂ ਤਾਂ ਹੀ ਕਾਲਜੇ ਨੂੰ ਠੰਡ ਪੈਣੀ, ਮੇਰੇ ਕਾਲਜੇ ਨੂੰ। ਤਪਦਾ ਪਿਆ ਵਾ, ਇੰਨਾ ਤਪਦਾ ਪਿਆ ਨਾ ਅੰਦਰ ਹੁੰਦਾ। ਮੈਂ ਤੈਨੂੰ ਦੱਸ ਹੀ ਨਹੀਂ ਸਕਦੀ।
ਧਿਆਨ ਰੱਖ।
ਹਾਏ, ਮੇਰੀ ਧੀ ਨੂੰ ਵੀ ਤਾਂ ਸ਼ਾਂਤੀ ਮਿਲਣੀ, ਮੇਰੀ ਬੱਚੀ ਨੂੰ ਪਤਾ ਨਹੀਂ ਕਿੱਦਾਂ।
ਦਿਵਾਣਗੇ ਸਜ਼ਾ, ਵਾਅਦਾ ਕਰਕੇ ਜਾ ਰਹੇ ਨੇ ਬੇਟੇ, ਦਿਵਾਣਗੇ ਸਜ਼ਾ, ਦੇਖੀਂ। ਉਹਨੂੰ ਵੀ ਏਦਾਂ ਹੀ ਫਾਂਸੀ।
ਪਹਿਲੇ ਟੰਗਾਂਗੇ, ਤੈਨੂੰ ਕਹਿ ਤਾ ਬਸ।
ਹਾਂ।
ਇੱਦਾਂ ਹੀ ਟੰਗਾਂਗੇ। ਪਾਣੀ ਪਿਆਓ, ਪਾਣੀ ਪਿਆਓ। ਆ ਪਾਣੀ ਫੜਾ ਦੇ। ਚੱਲ ਪਾਣੀ ਪੀ। ਪਾਣੀ ਘੁੱਟ ਭਰ।